ਜੀਵਨ ਤੋਂ ਪ੍ਰੇਰਨਾ ਲੈ ਕੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਥੋੜੀਆਂ ਜਿਹੀਆਂ ਕੁਝ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦੀ ਹਾਂ, ਧਿਆਨ ਨਾਲ ਸੁਣੋਗੇ? ਓਕੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੇਰੀ ਯਾਦ ਮਨਾਵਣ ਆਏ ਹਾਂ। ਮਤੀ ਦਾਸ ਸਤੀ ਦਾਸ ਦਿਆਲੇ ਨੂੰ ਸੀਸ ਝੁਕਾਵਣ ਆਏ ਹਾਂ। ਅਸੀਂ ਚੌਕ ਚਾਂਦਨੀ ਜਾਈਏ, ਚੁੱਕ ਧੂੜੀ ਮੱਥੇ ਲਾਈਏ। ਜੈਤੇ ਲੱਖੀ ਵਣਜਾਰੇ ਤੋਂ ਸਦਕੇ ਬਲਹਾਰੇ ਜਾਈਏ। ਧੰਨ ਗੁਰੂ ਧੰਨ ਸਿੱਖ ਨੇ ਤੇਰੇ, ਧੰਨ ਗੁਰੂ ਧੰਨ ਸਿੱਖ ਨੇ ਤੇਰੇ, ਅਸੀਂ ਸਦਾ ਹੀ ਗਾਥਾ ਗਾਈਏ। ਟੋਲਾ ਇੱਕ ਪੰਡਤਾਂ ਦਾ ਕਸ਼ਮੀਰੋਂ ਚੱਲ ਆਇਆ ਏ ਤੇ ਆ ਕੇ ਗੁਰਾਂ ਨੂੰ ਆਪਣੇ ਦੁੱਖੜੇ ਸੁਣਾਵਦਾ ਏ ਕਿ ਹਾਹਾਕਾਰ ਮਚੀ ਹੈ ਚੌਂ ਪਾਸੇ ਤੇ ਔਰੰਗਾ ਫੜ ਫੜ ਕੇ ਜੰਜੂ ਪਿਆ ਲਾਵਦਾ ਏ। ਗੁਰਾਂ ਘੁੱਟ ਕੇ ਗਲ ਦੇ ਨਾਲ ਲਾਇਆ, ਕਹਿੰਦੇ ਕਿਉਂ ਤੁਹਾਡਾ ਮਨ ਘਬਰਾਵਦਾ ਏ? ਤੇ ਪਹਿਲੇ ਜਾਮੇ 'ਚ ਜੰਜੂ ਭਾਵੇਂ ਨਾ ਪਾਇਆ ਤੇ ਜਾ ਕੇ ਨੌਵੇਂ ਜਾਮੇ ਵਿੱਚ ਬਚਾਵਦਾ ਏ। ਦੱਸੋਗਾ ਭਲਾ ਕਿਹੜਾ ਹੋਰ ਹੈ ਜਿਹੜਾ ਦੂਜੇ ਲਈ ਸੀਸ ਲੁਹਾਵਦਾ ਏ? ਹੋਰ ਦੱਸੋ ਕੋ ਕਿਹੜਾ ਹੈ ਜੱਗ ਉੱਤੇ ਜਿਹੜਾ ਦੂਜੇ ਲਈ ਸੀਸ ਲੁਹਾਵਦਾ ਏ? ਤੇ ਧਰਮ ਨਿਰਪੱਖ ਗੁਰੂ ਨਾਨਕ ਦਾ ਘਰ ਜੱਗ ਤੇ ਚੌਂਕ ਚਾਂਦਨੀ ਸਾਨੂੰ ਸਮਝਾਉਂਦਾ ਏ। ਇਹ ਚੌਂਕ ਚਾਂਦਨੀ ਦਿੱਲੀ ਵਾਲਾ ਅੱਜ ਵੀ ਚਾਨਣ ਵੰਡ ਰਿਹਾ ਏ। ਹੋਈ ਅਨੋਖੀ ਕੁਰਬਾਨੀ ਦਾ, ਕੁਰਬਾਨੀ ਨੂੰ ਦੇਖ ਕੇ ਸਾਰਾ ਆਲਮ ਹੋ ਦੰਗ ਰਿਹਾ ਏ। ਤੇ ਚਾਨਣ ਕਦੇ ਨਹੀਂ ਹਾਰਦੇ ਮੀਤ, ਚਾਨਣ ਕਦੇ ਨਹੀਂ ਹਾਰਦੇ ਮੀਤ, ਕਰਦੇ ਪ੍ਰਣਾਮ ਹਾਂ ਸਾਦਰ। ਧੰਨ ਗੁਰੂ ਤੇਗ ਬਹਾਦਰ, ਧੰਨ ਧਰਮ ਦੀ ਚਾਦਰ, ਤੇਥੋਂ ਸਦਕੇ ਜਾਂਦੀ ਕੁਦਰਤ, ਤੈਨੂੰ ਸਿਜਦੇ ਕਰਦਾ ਕਾਦਰ, ਤੈਨੂੰ ਸਿਜਦੇ ਕਰਦਾ ਕਾਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।